ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ N V Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਅੱਜ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਦਫ਼ਤਰ ਵਿਖੇ ਜਨਤਾ ਸਰਕਾਰ ਮੋਰਚਾ ਜ਼ਿਲ੍ਹਾ ਲੁਧਿਆਣਾ ਪੰਜਾਬ ਦੇ ਵੱਲੋਂ ਅਲੱਗ-ਅਲੱਗ ਸਰਕਾਰੀ ਅਤੇ ਪ੍ਰਾਈਵੇਟ ਬੈਂਕਾਂ ਵੱਲੋਂ ਕੀਤੀ ਜਾ ਰਹੀ ਧੱਕੇਸ਼ਾਹੀ ਨੂੰ ਲੈ ਕੇ ਇੱਕ ਮੰਗ ਪੱਤਰ ਦਿੱਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮੋਰਚੇ ਦੇ ਆਗੂਆਂ ਨੇ ਦੱਸਿਆ ਕਿ ਜਿਸ ਸਮੇਂ ਲਾਕਡਾਊਨ ਲੱਗਿਆ ਸੀ, ਉਸ ਸਮੇਂ ਮੌਜੂਦਾ ਕੇਂਦਰ ਸਰਕਾਰ ਨੇ ਬੈਂਕਾਂ ਨੂੰ ਫਰਮਾਨ ਜਾਰੀ ਕੀਤਾ ਸੀ ਕਿ ਤੁਸੀਂ ਆਪਣੀ ਕਿਸ਼ਤ ਕੁਝ ਮਹੀਨੇ ਰੋਕਣ ਤੋਂ ਬਾਅਦ ਉਹੀ ਰਕਮ ਤੁਸੀਂ ਬੈਂਕ ਨੂੰ ਅਦਾਇਗੀ ਕਰੋਗੇ, ਪਰ ਬੈਂਕਾਂ ਦੇ ਮੈਨੇਜਰ ਇਸ ਗੱਲ ਤੋਂ ਹਟ ਕੇ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਕਰ ਰਹੇ ਹਨ ਅਤੇ ਉਹਨਾਂ ਕਿਸ਼ਤਾਂ ਦੇ ਉੱਪਰ ਚਾਰ ਗੁਣਾ ਪੈਸੇ ਵਧਾ ਕੇ ਵਿਆਜ ਦੀਆਂ ਦਰਾਂ ਵਧਾ ਰਹੇ ਹਨ, ਜਿਸ ਨਾਲ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈ। ਇਸ ਮੌਕੇ ਤੇ ਉਹਨਾਂ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਇਹਨਾਂ ਬੈਂਕਾਂ ਵਾਲਿਆਂ ਉੱਪਰ ਨਕੇਲ ਕੱਸੀ ਜਾਵੇ ਤਾਂ ਜੋ ਬੈਂਕਾਂ ਦੇ ਵੱਲੋਂ ਮਕਾਨਾਂ ਅਤੇ ਦੁਕਾਨਾਂ ਦੇ ਜੋ ਤਾਲੇ ਲਗਾਏ ਜਾ ਰਹੇ ਹਨ, ਉਹਨਾਂ ਨੂੰ ਰੋਕਿਆ ਜਾ ਸਕੇ।
ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜੀ ਅਨੁਜ ਸ਼ਰਮਾ।
ਭਾਜੀ, ਕਿਹੜੇ ਕਿ- ਕਿੰਨਾ ਕੁ ਨੇ ਹੋ ਤੁਸੀਂ ਅੱਜ ਆਏ ਹੋ?
ਅਸੀਂ ਜਨਤਾ ਸਰਕਾਰ ਮੋਰਚਾ ਬੰਨੀਓ ਆਏ ਆ ਜੀ। ਹਾਂਜੀ, ਇਹ ਬੈਂਕਾਂ ਦੇ ਖਿਲਾਫ ਜਿਹੜੇ ਬੈਂਕ ਧੱਕੇਸ਼ਾਹੀ ਕਰ ਰਹੇ ਆ, ਲੋਕਾਂ ਨੂੰ ਸਰਫੇਸੀ ਐਕਟ ਦੇ ਤਹਿਤ ਲੋਕਾਂ ਦੇ ਤਾਲੇਬੰਦੀ ਕਰ ਰਹੇ ਆ, ਉਸ ਦੇ ਅਸੀਂ ਖਿਲਾਫ ਆਪਣਾ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀਗੇ, ਕਿਉਂਕਿ ਜਦ ਸਾਡਾ ਬੰਦਾ ਕੋਈ ਆਪਣਾ ਆਵੇਦਨ ਲਾਉਂਦਾ ਆ ਤਾਂ ਡੀਸੀ ਸਾਹਿਬ ਉਹਨਾਂ ਨੂੰ ਬੁਲਾਉਂਦੇ ਨਹੀਂਗੇ, ਇੱਕ ਤਰਫਾ ਆਪਣਾ ਬੈਂਕਾਂ ਦੇ ਕਹਿਣ ਦੇ ਉੱਤੇ ਆਪਣਾ ਆਰਡਰ ਕਰ ਦਿੰਦੇ ਆ। ਇਸ ਦੇ ਖਿਲਾਫ ਅਸੀਂ ਆਵਾਜ਼ ਚੱਕਣ ਆਏ ਆ, ਜਦ ਕਿ ਸਰਫੇਸੀ ਐਕਟ ਗੈਰ ਸੰਵਿਧਾਨਿਕ ਹੈ। ਸੰਵਿਧਾਨ ਕਹਿੰਦਾ ਆ ਕਿ ਸੰਵਿਧਾਨ ਦੀ ਧਾਰਾ ਇੱਕੀ ਕਹਿੰਦੀ ਹੈ, ਰੋਟੀ, ਕੱਪੜਾ ਔਰ ਮਕਾਨ ਹਰ ਬੰਦੇ ਦਾ ਜੀਵਨ ਸਿੱਧ ਅਧਿਕਾਰ ਹੈ, ਇਹਨੂੰ ਕੋਈ ਖੋਹ ਨਹੀਂ ਸਕਦਾ, ਇਹਨੂੰ ਕੋਈ ਛੀਨ ਨਹੀਂ ਸਕਦਾ। ਇਸ ਕਰਕੇ ਅਸੀਂ ਆਪਣਾ ਸਾਰੇ ਜਣੇ ਆਏ ਆ। ਇਹਨਾਂ ਨੇ ਆਪਣਾ ਲੋਕਡਾਊਨ ਦੇ ਵਿੱਚ ਜੇ ਕਿਸੇ ਦੇ ਤਿੰਨ ਮਹੀਨੇ ਟੁੱਟੇ ਤਾਂ ਉਹਦੇ ਦੋ ਦੋ ਸਾਲ ਬਣਾਤੇ, ਤਿੰਨ ਤਿੰਨ ਸਾਲ ਵਧਾਤੇ, ਅਮਾਉਂਟ ਵਧਾਤੀ, ਨਾਲ ਇਹਨਾਂ ਨੇ ਜਿਹੜੀ ਕਿਸ਼ਤ ਹੈ ਕਿਸ਼ਤ ਵਧਾਤੀ ਹੈ। ਜੇ
ਬਹੁਤ ਜਲਦੀ ਤੇ ਪੋਜੈਸ਼ਨ ਲੈ ਰਹੇ ਹੋ।
ਕੀ ਹੁਣ ਕੀ ਤੁਸੀਂ ਤੁਹਾਨੂੰ ਡੀਸੀ ਸਾਹਿਬ ਨੇ ਕੀ ਮੰਗ- ਅ, ਆਸ਼ਵਾਸਨ ਦਵਾਇਆ?
ਡੀਸੀ ਸਾਹਿਬ ਨੇ ਕਿਹਾ ਅਸੀਂ ਇਹਦੇ ਬਾਰੇ ਗੱਲ ਕਰਾਂਗੇ, ਅੱਗੇ ਤੋਂ ਜੇ ਕੋਈ ਆਪਣਾ ਬੈਂਕ ਇਹਨਾਂ ਨੂੰ ਆ ਕੇ ਕਹਿੰਦਾ ਆ ਤਾਂ ਆਪਣਾ ਉਸ ਬੰਦੇ ਨੂੰ ਹੀ ਪਹਿਲਾਂ ਬੁਲਾਇਆ ਜਾਵੇ। ਸਾਡੀ ਇਹ ਮੰਗ ਹੈ ਵੀ ਉਸ ਬੰਦੇ ਨੂੰ ਹੀ ਪਹਿਲਾਂ ਬੁਲਾਇਆ ਜਾਵੇ, ਇੱਕ ਤਰਫਾ ਆਰਡਰ ਨਾ ਕੀਤਾ ਜਾਵੇ।
ਜੇਕਰ ਤੁਹਾਡੀ ਮੰਗ ਇਹ ਨਹੀਂ ਪੂਰੀ ਹੁੰਦੀ, ਤੁਹਾਡੀ ਅਗਲੀ ਰਣਨੀਤੀ ਕੀ ਹੋਊਗੀ?
ਸਾਡਾ ਹੀ ਮੋਰਚਾ ਖੜਾ, ਅਸੀਂ ਆਪਣਾ ਖੜਾਂਗੇ। ਅਸੀਂ ਕਿਸੇ ਵੀ ਜਗ੍ਹਾ ਦੇ ਉੱਤੇ ਲੁਧਿਆਣੇ ਸ਼ਹਿਰ ਦੇ ਵਿੱਚ ਇੱਕ ਗੱਲ ਕਹਿ ਦਿੰਦੇ ਆ ਵੀ ਅਸੀਂ ਆਪਣਾ ਤਾਲਾਬੰਦੀ ਨਹੀਂ ਹੋਣ ਦੇਵਾਂਗੇ। ਠੀਕ ਹੈ ਜੀ, ਇਹ ਬੈਂਕਾਂ ਵਾਲਿਆਂ ਨੂੰ ਅਸੀਂ ਆਪਣਾ ਕਹਿ ਦਿੰਦੇ ਆ, ਆਪਣੇ ਕੰਨ ਖੋਲ ਕੇ ਸੁਣ ਲੈਣ, ਅਸੀਂ ਧੱਕੇਸ਼ਾਹੀ ਬਿਲਕੁਲ ਨਹੀਂ ਹੋਣ ਦੇਵਾਂਗੇ।
ਸਾਰੇ ਬੈਂਕ ਅੱਜ ਡੀਸੀ ਦਫ਼ਤਰ ਆਏ ਹੋ, ਕਿਹੜੀ ਮੰਗ ਨੂੰ ਲੈ ਕੇ ਆਏ ਹੋ?
ਮੇਰਾ ਜਤਿੰਦਰ ਕੁਮਾਰ ਸ਼ਰਮਾ। ਇਹ ਅਸੀਂ ਬੈਂਕਾਂ ਦੇ ਧੱਕੇ ਕਰ ਰਹੇ ਆ, ਉਹਨਾਂ ਦੇ ਖਿਲਾਫ ਅਸੀਂ ਆਏ ਹਾਂ ਮੰਗ ਪੱਤਰ ਲੈ ਕੇ। ਉਹਦੇ ਵਿੱਚ ਕੀ ਹੈ ਕਿ ਜਿਹੜੇ ਇਹ ਸਰਫੇਸੀ ਐਕਟ ਦੇ ਅਕੋਰਡਿੰਗ ਜਿਹੜੇ ਇਹ ਤਾਲਾਬੰਦੀ ਕਰ ਰਹੇ ਆ, ਉਹ ਅਸੀਂ ਉਹਨਾਂ ਨੂੰ ਦੇਣ ਆਏ ਆ। ਉਹਨਾਂ ਨੇ ਸਾਨੂੰ ਟਾਈਮ ਦਿੱਤਾ ਦੁਬਾਰਾ ਮਿਲਣ ਦਾ, ਆਪਾਂ ਉਹਨਾਂ ਨੂੰ ਜ਼ਰੂਰ ਮਿਲਾਂਗੇ ਜੀ ਐਸ ਜੀ ਐਸ ਕੇ। ਐਕਚੁਅਲੀ ਵਿੱਚ ਕੀ ਹੈ ਕਿ ਜਿਹੜੇ ਬੈਂਕ ਧੱਕੇ ਕਰਦੇ ਆ। ਅਸੀਂ ਕਹਿੰਦੇ ਦੇਸ਼ ਇੱਕ ਹੈ, ਸੰਵਿਧਾਨ ਇੱਕ ਹੈ, ਤਾਂ ਉਸ ਸੰਵਿਧਾਨ ਦੇ ਪੇਪਰ ਕਰੰਸੀ ਐਕਟ ਦੇ ਅਕੋਰਡਿੰਗਲੀ ਜੋ ਸੰਵਿਧਾਨ ਦੇ ਤਰੀਕੇ ਨਾਲ ਕਿਸੇ ਦੇ ਲੋਨ ਹੈਗੇ, ਕਿਸੇ ਤੋਂ ਨਹੀਂ ਮੋੜੇ ਜਾਂਦੇ, ਬੈਂਕ ਉਹਨਾਂ ਨੂੰ ਲੈ ਰਹੇ ਆ। ਅਸੀਂ ਕਹਿੰਦੇ ਵੀ ਅਸੀਂ ਅਦਾਇਗੀ ਕਰਾਂਗੇ ਸੰਵਿਧਾਨ ਦੇ ਤਰੀਕੇ ਨਾਲ, ਠੀਕ ਹੈ ਨੀ? ਸਾਡਾ ਇਹ ਮੰਗ ਆ। ਅਸੀਂ ਉਹ ਵੀ
ਕਿੰਨੇ ਕੁ ਲੋਕ ਪੀੜਤ ਆ ਘੱਟੋ ਘੱਟ?
ਇਹ ਅੱਸੀ ਪਰਸੈਂਟ ਲੋਕੀ,
ਪੂਰੇ ਪੂਰੇ ਭਾਰਤ ਦੇ ਵਿੱਚ ਨੱਬੇ ਪਰਸੈਂਟ ਲੋਕ ਪੀੜਤ ਹੈ।
ਨਹੀਂ, ਜੇਕਰ ਤੁਸੀਂ ਲੁਧਿਆਣੇ ਦੀ ਗੱਲ ਕਰਦੇ ਆ, ਕਿੰਨੇ ਕੁ ਲੋਕ ਤੁਹਾਡੇ?
ਹਾਂ, ਲੁਧਿਆਣੇ ਦੇ
ਲੁਧਿਆਣੇ ਦੇ ਮੈਂ ਕਹਿੰਦਾ ਇੱਕ ਘਰ ਛੱਡ ਕੇ ਸਾਰੇ ਪੀੜਤ ਹੈ,
ਹਰ ਤੀਸਰਾ ਬੰਦਾ ਪੀੜਤ ਆ।
ਸਾਰੇ, ਹਰ ਬੰਦਾ।
ਹਰ ਤੀਸਰਾ ਬੰਦਾ ਪੀੜਤ ਹੈ।
ਹੂੰ।
ਠੀਕ ਹੈ, ਓਕੇ।